ਕੇਰਲ ਦੇ ਇਲਾਕਿਆਂ ਵਿੱਚ ਮਾਨਸੂਨ ਦੇ ਆਉਣ ਤੋਂ ਪਹਿਲਾਂ ਪੂਰੇ ਦੇਸ਼ ਦਾ ਮੌਸਮ ਬਦਲ ਗਿਆ। ਦੱਖਣ ਵਿੱਚ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਤੇਜ਼ੀ ਨਾਲ ਉੱਤਰ ਵੱਲ ਵਧ ਰਹੀਆਂ ਹਨ। ਇਸ ਦੇ ਪ੍ਰਭਾਵ ਕਾਰਨ ਅਗਲੇ ਇੱਕ ਤੋਂ ਦੋ ਦਿਨਾਂ ਵਿੱਚ ਪੰਜਾਬ ਸਮੇਤ ਉੱਤਰੀ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਮੀਂਹ ਦਾ ਇੱਕ ਨਵਾਂ ਪੜਾਅ ਸ਼ੁਰੂ ਹੋ ਜਾਵੇਗਾ। ਪੰਜਾਬ ਵਿੱਚ ਅਗਲੇ ਤਿੰਨ ਦਿਨ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਵਿੱਚ ਮਾਨਸੂਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਆਮ ਕਰਕੇ ਮਾਨਸੂਨ ਤੀਹ ਜੂਨ ਤੋਂ ਪੰਜ ਜੁਲਾਈ ਦੇ ਵਿਚਕਾਰ ਪੰਜਾਬ ਕਵਰ ਕਰ ਲੈਂਦਾ ਹੈ, ਪਰ ਇਸ ਵਾਰ ਜਲਦ ਹੀ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਮਾਨਸੂਨ ਪੱਚੀ ਤੋਂ ਲੈ ਕੇ ਤੀਹ ਜੂਨ ਤੱਕ ਬਠਿੰਡਾ ਜਾਂ ਫਿਰੋਜ਼ਪੁਰ ਵਰਗੇ ਇਲਾਕਿਆਂ ਵਿੱਚੋਂ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਪੰਜ ਜੁਲਾਈ ਦੇ ਆਸ-ਪਾਸ ਲੁਧਿਆਣਾ, ਅੰਮ੍ਰਿਤਸਰ ਅਤੇ ਜਲੰਧਰ ਵਰਗੇ ਸ਼ਹਿਰਾਂ ਸਮੇਤ ਮੱਧ ਉੱਤਰੀ ਪੰਜਾਬ ਵਿੱਚ ਮੌਨਸੂਨ ਦੀ ਬਾਰਿਸ਼ ਹੋ ਸਕਦੀ ਹੈ। ਪੰਜਾਬ ਸਰਕਾਰ ਨੇ ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਸ ਤਹਿਤ ਸੋਮਵਾਰ ਨੂੰ ਕਈ ਵਿਭਾਗਾਂ, ਕਾਰਪੋਰੇਸ਼ਨ ਅਤੇ ਬੋਰਡ ਦੇ ਚੇਅਰਮੈਨ, ਡਾਇਰੈਕਟਰ ਅਤੇ ਮੈਂਬਰ ਨਿਯੁਕਤ ਕੀਤੇ ਗਏ। ਇਸ ਤਹਿਤ ਇਕੱਤੀ ਲੋਕਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਨੂੰ ਲੈ ਕੇ ਹੁਣ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਇਸ ਮੌਕੇ ਇਲਜ਼ਾਮ ਲੱਗ ਰਹੇ ਹਨ ਕਿ ਗੈਰ ਪੰਜਾਬੀਆਂ ਨੂੰ ਵੱਡੇ ਅਹੁਦੇ ਤੇ ਬਿਠਾਇਆ ਜਾ ਰਿਹਾ ਹੈ। ਸੁਖਪਾਲ ਖਹਿਰਾ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਭਗਵੰਤ ਮਾਨ ਵੱਲੋਂ ਡਬਲ ਬੰਪਰ ਪੰਜਾਬ ਵਰਗੇ ਸ਼ਾਨਦਾਰ ਸੂਬੇ ਨੂੰ ਮੁਕੰਮਲ ਤੌਰ ਤੇ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਹਵਾਲੇ ਕਰ ਦਿੱਤਾ। ਇੱਕ ਗੈਰ ਪੰਜਾਬੀ ਨੂੰ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਨਿਯੁਕਤ ਕਰਨ ਦੀ ਗੰਭੀਰ ਗਲਤੀ ਤੋਂ ਬਾਅਦ ਹੁਣ ਉਸਨੇ ਸਭ ਤੋਂ ਮਹੱਤਵਪੂਰਨ ਅਹੁਦਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪੀ ਪੀ ਸੀ ਬੀ ਦੇ ਚੇਅਰਮੈਨ ਰੀਨਾ ਗੁਪਤਾ ਨੂੰ ਸੌਂਪ ਦਿੱਤਾ ਹੈ, ਜੋ ਆਮ ਆਦਮੀ ਪਾਰਟੀ ਦਿੱਲੀ ਦੀ ਸਕੱਤਰ ਤੇ ਦਿੱਲੀ ਸਰਕਾਰ ਦੀ ਸਾਬਕਾ ਸਲਾਹਕਾਰ ਹੈ। ਜ਼ਿਕਰ ਕਰ ਦਈਏ ਕਿ ਨਵੇਂ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਦਿੱਤੀ। ਉਹਨਾਂ ਨੇ ਕਿਹਾ ਕਿ ਅੱਜ ਵੱਖ-ਵੱਖ ਵਿਭਾਗਾਂ ਵਿੱਚ ਚੇਅਰਮੈਨ, ਵਾਈਸ ਚੇਅਰਮੈਨ, ਡਾਇਰੈਕਟਰ ਅਤੇ ਮੈਂਬਰ ਨਿਯੁਕਤ ਕੀਤੇ ਗਏ। ਸਾਰਿਆਂ ਨੂੰ ਨਵੀਂ ਜ਼ਿੰਮੇਵਾਰੀ ਲਈ ਸ਼ੁਭਕਾਮਨਾਵਾਂ। ਰੰਗਲਾ ਪੰਜਾਬ ਟੀਮ ਵਿੱਚ ਤੁਹਾਡਾ ਸਵਾਗਤ ਹੈ। ਮਜੀਠਾ ਸ਼ਰਾਬ ਕਾਂਡ ਮੁੱਦੇ ਤੇ ਪੰਜਾਬ ਭਾਜਪਾ ਦਾ ਵਫਦ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਹੇਠ ਰਾਜਪਾਲ ਪੰਜਾਬ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ। ਇਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕਈ ਨਿਸ਼ਾਨੇ ਸਾਧੇ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਦਿੱਲੀ ਵਾਲਿਆਂ ਨੇ ਹਾਈਜੈਕ ਕਰ ਲਿਆ ਹੈ। ਪੰਜਾਬ ਸਰਕਾਰ ਦੀ ਅਗਵਾਈ ਸਿਸੋਦੀਆ ਤੇ ਗੁਪਤਾ ਵਰਗੇ ਨੇਤਾ ਕਰ ਰਹੇ ਹਨ। ਸੁਨੀਲ ਜਾਖੜ ਨੇ ਆਪ ਸਰਕਾਰ ਨੂੰ ਮਜੀਠਾ ਸ਼ਰਾਬ ਕਾਂਡ ਮੁੱਦੇ ਤੇ ਘੇਰਿਆ। ਉਹਨਾਂ ਕਿਹਾ ਕਿ ਪੰਜਾਬ 'ਚ ਹਾਲ ਹੀ ਵਿੱਚ ਇੱਕ ਮੰਦਭਾਗੀ ਘਟਨਾ ਹੋਈ। ਘਟਨਾ ਦੌਰਾਨ ਸਤਾਈ ਮੌਤਾਂ ਦੇ ਜ਼ਿੰਮੇਵਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਚਾਹੇ ਕੋਈ ਮੰਤਰੀ ਹੋਵੇ ਜਾਂ ਕੋਈ ਠੇਕੇਦਾਰ, ਸਾਰਿਆਂ ਵਿਰੁੱਧ ਪਰਚਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸੀਬੀਆਈ ਨੂੰ ਮਜੀਠਾ ਸ਼ਰਾਬ ਕਾਂਡ ਦੀ ਜਾਂਚ ਕਰਨੀ ਚਾਹੀਦੀ ਹੈ। ਇਸ ਸ਼ਰਾਬ ਕਾਂਡ ਦੇ ਮੁਲਜ਼ਮਾਂ ਦੀ ਸਾਰੀ ਜਾਇਦਾਦ ਜ਼ਬਤ ਹੋਣੀ ਚਾਹੀਦੀ ਹੈ।
ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ, ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ ਹੈ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਭ। ਜਿਹੜੇ ਲੋਕ ਐਤਕੀ ਤਰਾਨਵੇਂ ਚੋਂ ਮੇਰੇ ਖਿਆਲ ਸੱਤਰ ਪਹਿਲੀ ਵਾਰ ਇਲੈਕਸ਼ਨ ਲੜੇ ਹੋਣੇ ਹੈ, ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ੍ਹ ਸਕਦੇ, ਅੱਜ ਡਿਫੈਂਡਰਾਂ 'ਤੇ ਚੜ੍ਹੇ ਫਿਰਦੇ ਹੈ, ਉਹਨਾਂ ਦੀ ਵੀ ਜਾਂਚ ਹੋਣੀ। ਈਡੀ ਨੇ ਇਹਦੇ ਵਿੱਚ ਈਡੀ ਵੀ ਇਨਵੋਲਵਡ ਹੈ ਸਭ। ਆ ਜਿਹੜਾ ਦਿੱਲੀ ਵਾਲੇ ਐਕਸਾਈਜ਼ ਵੇਸ ਵਿੱਚ ਈਡੀ ਵੀ ਦੇਖ ਰਹੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ ਕਾਂਗਰਸ, ਬੀਜੇਪੀ, ਅਕਾਲੀ ਸਾਰੇ ਦੇ ਖਾਤੇ ਫਰੋਲ ਲਓ, ਆਪੇ ਆਪ ਪਤਾ ਲੱਗ ਜਾਊਗਾ ਕਿਹੜੇ ਦਾ ਕਿਹੜੇ ਠੇਕੇ ਦੇ ਨਾਲ ਲਿੰਕ ਹੈ, ਤਾਂ ਜਾ ਕੇ ਪੰਜਾਬ ਦਾ ਮਸਲਾ ਕਿਤੇ ਹੱਲ ਹੋਊਗਾ। ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੌਤਾਂ ਹੁੰਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖੇ ਹੈ, ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ, ਤੇ ਜਿਹੜੇ ਮਾਸਟਰ ਪਿਛਲੇ ਵਾਰ ਤੋਂ ਪਿੱਛੇ ਬੈਠੇ ਹੈ, ਉਹ ਪਾਕਿਸਤਾਨ ਵਾਲਾ ਹਾਲ ਹੈ ਸਾਹਿਬ। ਪਾਕਿਸਤਾਨ ਵੀ ਇੱਕ ਭਾੜੇ ਦਾ, ਉਹ ਕਹਿੰਦੇ ਨੇ ਭਾੜੇ ਦਾ ਟੱਟੂ ਹੈ, ਉਹ ਮਾਲਕ ਤਾਂ ਹੋਰ ਬੈਠੇ ਇਸ਼ਾਰੇ ਦੇ ਕੋਈ ਹੋਰ ਖਿਲਾ ਰਿਹਾ ਤੇ ਕੋਈ ਉਹਨੂੰ ਖਿਲਾ ਰਿਹਾ। ਇਹ ਇਹਨਾਂ ਲੋਕਾਂ ਦਾ ਹਾਲ ਹੈ। ਜਿਹੜੇ ਪਕੜ ਰੱਖੇ ਹੈ ਤੇ ਉਹ ਭਾੜੇ ਦੇ ਟੱਟੂ ਹੈ, ਕਿਸੇ ਨੂੰ ਪੰਜਾਹ ਹਜ਼ਾਰ ਰੁਪਏ ਤੇ ਤੇ ਯਾਰ ਤੂੰ ਬੋਤਲ ਬਣਾ ਦੇ, ਆ ਮੋਹਰ ਲਾ ਤੇ, ਟੋਟਲ ਫਰਾਡ ਹੋ ਰਿਹਾ ਸਾਹਿਬ। In the name of justice ਇਹਨਾਂ ਲੋਕਾਂ ਨੂੰ ਨਹੀਂ ਮਿਲਣਾ। ਇਸ ਕਰਕੇ ਗਵਰਨਰ ਸਾਹਿਬ ਨੂੰ ਅਸੀਂ ਸਿਫਾਰਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਗਵਰਨਰ ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ, ਆਹ ਪੰਜਾਬ ਦੀ ਸੋਚ ਮਾੜੀ ਹੈ ਵੀ ਡਰੱਗ ਵਾਲਾ ਤਾਂ ਕਹਿੰਦੇ ਨੜਿਨਵੇਂ ਪਰਸੈਂਟ ਅਸੀਂ ਸਾਫ਼ ਕਰਤਾ। ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ, ਦੋ ਬੱਚੇ ਅੱਜ ਹੀ ਮਰ ਗਏ, ਪਤਾ ਨਹੀਂ ਉਹ ਨੜਿਨਵੇਂ ਪਰਸੈਂਟ ਚੋਂ ਆਏ ਆ ਬਾਹਰ ਵਾਲਿਆਂ ਚੋਂ ਆਏ, ਉਹ ਤਾਂ ਪਤਾ ਲੱਗ ਜੂਗਾ। ਪਰ ਉੱਥੇ ਆਹ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ, ਆਹ ਸ਼ਰਾਬ ਦੇ ਆਹ ਤਾਂ ਆਹ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਸਾਹਿਬ, ਆਹ ਪ੍ਰੋਤਸਾਹਿਤ ਕਰ ਰਹੇ ਆ ਆਹ ਲੋਕ। ਆਹ ਆਹ ਦੇਖੋ, ਇਹ ਆਹ ਕਿਹੜੇ ਦੇਸ਼ ਭਗਤੀ ਦੇ ਕੇਸ 'ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਾਹਿਬ? ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ? ਆਹ ਸਿਸੋਦੀਆ ਸਾਹਿਬ ਖੜੇ ਆ, ਆਹ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਾਹਿਬ? ਇਹ ਲੋਕ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਰਹੇ ਹੈ ਵੀ ਨਸ਼ਾ ਛੱਡੋ, ਜਾਂ ਤਾਂ ਆ ਕਹਿ ਰਹੇ ਵੀ ਉਹ ਚਿੱਟਾ ਛੱਡੋ, ਆ ਗੁਲਾਬੀ ਰੰਗ ਵਾਲੀ ਪਕੜੋ। ਆ ਗੁਲਾਬੀ ਰੰਗ ਵਾਲੀ ਵੇਚ ਰਹੇ ਸਾਹਿਬ ਹੈ, ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜੇ ਹੈ, ਜਿੱਥੇ ਸੱਥਰ ਵਿਛੇ ਲੋਕਾਂ ਦੇ ਘਰੇ, ਉਹ ਗੁਲਾਬੀ ਰੰਗ ਨੇ ਚੜਾਏ, ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਲਿਖਦੇ ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਿਹਾ, ਨਾਲ ਲੈ ਕੇ ਆਇਆ। ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆਹ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ ਇੱਕ ਕਰੋੜ ਬਾਕਸ, ਇੱਕ ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ ਬਾਰਾਂ ਬੋਤਲਾਂ। ਜਦੋਂ ਸਰਕਾਰ ਬਣੀ ਸੀ ਚਾਲੀ ਲੱਖ ਬਾਕਸ ਵਿਕਦੇ ਸੀਗੇ, ਐਤਕੀ ਸਤਾਨਵੇਂ ਲੱਖ, ਇੱਕ ਕਰੋੜ ਨੂੰ ਹੱਥ ਪਾ ਰੱਖਿਆ, ਬਾਰਾਂ ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਦਾ ਉਹਦਾ ਖੁੱਲ੍ਹਾ ਖਾਤਾ, ਉਹਦਾ ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ ਮਰਨ ਵਾਸਤੇ ਉਹਦਾ ਮਰਨ। ਆ ਇਹਦੇ ਲਿਖਿਆ consumption of alcohol is injurious to health, be safe, don't drink and drive. ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ ਸਾਹਿਬ। ਆ ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੌ ਔਰ ਚਕਵਾ ਰਹੇ ਇੱਥੇ ਉੱਚੇ ਹੱਥ ਕਰਕੇ ਕਹਿੰਦਾ ਦੇ ਦੇ ਨਹੀਂ, ਹੁੰਗਾਰਾ ਕਾਹਦਾ ਹੁੰਗਾਰੇ? ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਹਾਂ ਸਾਹਿਬ। Thank you so much.
Punjab ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਝੋਨੇ ਦੀ ਬਿਜਾਈ ਦੇ ਸੀਜ਼ਨ ਲਈ ਬਿਜਲੀ ਸਪਲਾਈ ਸ਼ਡਿਊਲ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ਡਿਊਲ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤਿਆਰ ਕੀਤਾ ਗਿਆ ਹੈ, ਤਾਂ ਜੋ ਕਿਸਾਨਾਂ ਨੂੰ ਸਮੇਂ ਸਿਰ ਅਤੇ ਯਕੀਨੀ ਬਿਜਲੀ ਸਪਲਾਈ ਮਿਲ ਸਕੇ। ਦੱਸ ਦਈਏ ਕਿ ਪੰਦਰਾਂ ਮਈ ਤੋਂ ਲੈ ਕੇ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਝੋਨੇ ਦੀ ਸਿੱਧੀ ਬਿਜਾਈ ਦੀ ਆਗਿਆ ਦਿੱਤੀ ਗਈ ਹੈ, ਜਦਕਿ ਅੰਤਰਰਾਸ਼ਟਰੀ ਸਰਹੱਦ ਨਾਲ ਲੱਗਦੇ ਜ਼ਿਲ੍ਹਿਆਂ ਅਤੇ ਨਹਿਰੀ ਸਿੰਚਾਈ ਵਾਲੇ ਜ਼ਿਲ੍ਹਿਆਂ ਜਿਵੇਂ ਕਿ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਵਿੱਚ ਝੋਨੇ ਦੀ ਬਿਜਾਈ ਇੱਕ ਜੂਨ ਤੋਂ ਸ਼ੁਰੂ ਹੋਵੇਗੀ। ਇਸ ਤੋਂ ਇਲਾਵਾ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਰੂਪਨਗਰ, ਐਸਏਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ ਵਿੱਚ ਪੰਜ ਜੂਨ ਤੋਂ ਬਿਜਾਈ ਸ਼ੁਰੂ ਹੋਵੇਗੀ, ਜਦਕਿ ਰਹਿੰਦੇ ਬਾਕੀ ਜ਼ਿਲ੍ਹਿਆਂ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਬਿਜਾਈ ਨੌਂ ਜੂਨ ਤੋਂ ਸ਼ੁਰੂ ਹੋਵੇਗੀ।
ਸਾਡਾ ਝੋਨੇ ਦਾ ਸੀਜ਼ਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਵਾ ਔਰ ਅਸੀਂ ਚਾਹੁੰਦੇ ਆ ਕਿ ਸਾਰੀ ਇਨਫੋਰਮੇਸ਼ਨ, ਸੂਚਨਾ ਜਿਹੜੀ ਆ ਕਿਸਾਨ ਭਰਾਵਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ D S R, direct sowing of rice, ਝੋਨੇ ਦੀ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਆ ਬੜੇ ਵਧੀਆ ਉਪਰਾਲੇ ਕੀਤੇ ਨੇ। ਡੀਐਸਆਰ ਜਿਹੜੀ ਸਾਡੀ ਪੰਦਰਾਂ ਮਈ ਤੋਂ ਇਕੱਤੀ ਮਈ ਤੱਕ ਦਾ ਸ਼ਡਿਊਲ ਆ ਔਰ ਇਹ ਸਿੱਧੀ ਬਿਜਾਈ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਇਹਦੇ ਵਿੱਚ ਪਿਛਲੇ ਸਮੇਂ 'ਚ ਸਾਡੇ ਕੋਲ ਦੋ ਲੱਖ ਤੇ ਤਰਵੰਜਾ ਹਜ਼ਾਰ ਏਕੜ ਦਾ ਜਿਹੜਾ ਰਕਬਾ ਸੀਗਾ ਉਹ ਸਿੱਧੀ ਬਿਜਾਈ ਦੇ ਅਧੀਨ ਆਇਆ ਸੀਗਾ ਔਰ ਇਸ ਵਾਰ ਅਸੀਂ ਡੀਐਸਆਰ ਦੇ ਵਿੱਚ ਟਾਰਗੇਟਡ ਪੰਜ ਲੱਖ ਏਕੜ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਅਸੀਂ ਟਾਰਗੇਟ ਰੱਖਿਆ ਹੋਇਆ ਹੈ। ਸੋ ਅਸੀਂ ਝੋਨੇ ਦੀ ਸਿੱਧੀ ਬਿਜਾਈ ਨੂੰ ਤਾਂ ਉਤਸ਼ਾਹਿਤ ਕਰ ਰਹੇ ਹਾਂ ਕਿ ਇਹਦੇ ਨਾਲ ਸਾਡਾ ਕਾਫੀ ਪਾਣੀ ਜਿਹੜਾ ਆ ਉਹਦਾ ਬਚਾਅ ਹੁੰਦਾ ਹੈ, ਧਰਤੀ ਹੇਠਲਾ ਪਾਣੀ ਵੀ ਬਚਦਾ ਹੈ। ਆਮ ਤੌਰ ਤੇ ਲਗਭਗ ਅਠੱਤੀ ਸੌ ਜਿਹੜਾ ਲੀਟਰ ਆ ਪਾਣੀ ਉਹ ਇੱਕ ਕਿਲੋ ਝੋਨੇ ਦੀ ਫਸਲ ਨੂੰ ਪਕਾਉਣ ਵਾਸਤੇ ਲੱਗਦਾ ਹੈ, ਜਦਕਿ ਜਦੋਂ ਡੀਐਸਆਰ ਕਰਦੇ ਹਾਂ ਤੇ ਉਹਦੇ ਨਾਲ ਲਗਭਗ ਪੰਦਰਾਂ ਤੋਂ ਵੀਹ ਪਰਸੈਂਟ ਪਾਣੀ ਜਿਹੜਾ ਸਾਡਾ ਆ ਉਹ ਸੇਵ ਹੋ ਜਾਂਦਾ। ਸੋ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਡੀਐਸਆਰ ਜਿਹੜੀ ਆ ਉਹ ਕੀਤੀ ਜਾਵੇ। ਇਹਦੇ ਨਾਲ ਇੱਕ ਹੋਰ ਵੀ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਦੀ ਸਬਸਿਡੀ ਵੀ ਜਿਹੜੀ ਆ ਉਹ ਡੀਐਸਆਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ।
ਪੰਦਰਾਂ ਸੌ ਪ੍ਰਤੀ ਏਕੜ। ਸੋ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਸਾਡੀ ਸਬਸਿਡੀ ਵੀ ਆ ਡੀ ਐਸ ਆਰ ਦੇ ਉੱਤੇ। ਸੋ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਰਕਬਾ ਜਿਹੜਾ ਹੈ ਉਹ ਡੀ ਐਸ ਆਰ ਦੇ ਅਧੀਨ ਜਿਹੜਾ ਉਹ ਲਿਆਂਦਾ ਜਾਵੇ। ਇਸ ਤੋਂ ਇਲਾਵਾ ਅਸੀਂ ਪੂਰੇ ਪੰਜਾਬ ਨੂੰ, ਕਿਉਂਕਿ ਝੋਨੇ ਦਾ ਸੀਜ਼ਨ ਬਿਜਲੀ ਵਿਭਾਗ ਵਾਸਤੇ ਵੀ ਇੱਕ ਅਹਿਮ ਸੀਜ਼ਨ ਹੁੰਦਾ ਹੈ ਔਰ ਅਸੀਂ ਪੂਰੇ ਪ੍ਰਬੰਧ ਜਿਹੜੇ ਨੇ ਇਸ ਬਿਜਾਈ ਵਾਸਤੇ ਕਰਨੇ ਹੁੰਦੇ ਨੇ। ਸੋ ਤਿੰਨ ਜ਼ੋਨ ਦੇ ਵਿੱਚ ਪੂਰੇ ਪੰਜਾਬ ਨੂੰ ਜਿਹੜਾ ਆ ਉਹ ਵੰਡਿਆ ਗਿਆ। ਪਹਿਲਾ ਪਹਿਲੇ ਜ਼ੋਨ ਦੇ ਵਿੱਚ ਸਾਡੇ ਕੋਲੇ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ ਪੰਜ ਜ਼ਿਲ੍ਹੇ ਨੇ। ਇਹਨਾਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਆ ਲਾਉਣ ਲਈ ਅਸੀਂ ਇੱਕ ਜੂਨ ਦਾ ਇੱਕ ਜੂਨ ਪੱਚੀ ਤੋਂ ਜਿਹੜਾ ਇੱਥੇ ਸ਼ੁਰੂ ਕਰ ਰਹੇ ਹਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਔਰ ਇੱਕ ਜੂਨ ਪੱਚੀ ਤੋਂ ਇੱਥੇ ਜਿਹੜੀ ਆ ਬਿਜਲੀ ਦੀ ਸਪਲਾਈ ਨਿਰੰਤਰ ਨਿਰਵਿਘਨ ਜਿਹੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲ ਜੂਗੀ ਔਰ ਫਸਲ ਪੱਕਣ ਤੱਕ ਜਿਹੜੀ ਆ ਮਿਨੀਮਮ ਅੱਠ ਘੰਟੇ ਦੀ ਬਿਜਲੀ ਸਪਲਾਈ ਜਿਹੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦਿੱਤੀ ਜਾਊਗੀ। ਦੂਸਰਾ ਫੇਜ਼ ਸਾਡਾ ਜਿਹੜਾ ਉਹ ਪੰਜ ਜੂਨ ਪੱਚੀ ਤੋਂ ਸ਼ੁਰੂ ਹੋਏਗਾ। ਉਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, ਐਸ ਏ ਐਸ ਨਗਰ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ, ਇਹ ਜ਼ਿਲ੍ਹੇ ਸੈਕਿੰਡ ਜ਼ੋਨ ਦੇ ਵਿੱਚ ਆਉਂਦੇ ਨੇ। ਇਹਨਾਂ ਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਆ ਇਹ ਪੰਜ ਜੂਨ ਤੋਂ ਸ਼ੁਰੂ ਹੋਊਗੀ ਔਰ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਿਰਵਿਘਨ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਜਿਹੜੀ ਆ ਉਹ ਕਰ ਦਿਆਂਗੇ। ਤੀਸਰੇ ਜ਼ੋਨ ਦੇ ਵਿੱਚ ਸਾਡੇ ਕੋਲੇ ਨੌ ਜੂਨ ਤੋਂ ਅਸੀਂ ਇਹਦਾ ਸਮਾਂ ਸੀਮਾ ਜਿਹੜੀ ਆ ਉਹ ਨਿਸ਼ਚਿਤ ਕੀਤੀ ਆ। ਇਹਦੇ ਵਿੱਚ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਇਹ ਜ਼ਿਲ੍ਹੇ ਜਿਹੜੇ ਨੇ ਇੱਥੇ ਨੌ ਜੂਨ ਤੋਂ ਜਿਹੜੀ ਝੋਨੇ ਦੀ ਬਿਜਾਈ ਜਿਹੜੀ ਆ ਉਹ ਸ਼ੁਰੂ ਹੋਊਗੀ ਔਰ ਘੱਟੋ ਘੱਟ ਅਸੀਂ ਅੱਠ ਘੰਟੇ ਜਿਹੜੀ ਆ ਸੁਨਿਸ਼ਚਿਤ ਕੀਤੀ ਆ ਕਿ ਅੱਠ ਘੰਟੇ ਘੱਟੋ ਘੱਟ ਬਿਜਲੀ ਦੇਵਾਂਗੇ, ਵੱਧ ਵੀ ਲੋੜ ਹੋਈ ਤੇ ਇਸ ਤੋਂ ਵੱਧ ਵੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ। ਸੋ ਸਾਡੇ ਕੋਲ ਲਗਭਗ ਅੱਸੀ ਲੱਖ ਏਕੜ ਜਿਹੜੀ ਆ ਅਸੀਂ ਝੋਨੇ ਦੀ ਬਿਜਾਈ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਹੁੰਦੀ ਆ ਔਰ ਇਹ ਜਿਹੜਾ ਬਿਜਲੀ ਦੇਣੀ ਇਸ ਵਾਸਤੇ ਕਿਉਂਕਿ ਪੰਜਾਬ ਦਾ ਸਾਰਾ ਦਾਰੋਮਦਾਰ ਸਾਡੀਆਂ ਖੇਤੀਬਾੜੀ 'ਤੇ ਨਿਰਭਰ ਕਰਦਾ ਹੈ। ਅਸੀਂ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ। ਸੋ ਅਸੀਂ ਜਿਹੜਾ ਸਾਡੇ ਵਾਸਤੇ ਜਿਹੜਾ ਸੀਜ਼ਨ ਆ, ਇਹ ਬਹੁਤ ਅਹਿਮ ਹੁੰਦਾ ਹੈ। ਬਿਜਲੀ ਸਪਲਾਈ ਦੇ ਨਾਲ ਮੈਂ ਜ਼ਰੂਰ ਦੋ ਗੱਲਾਂ ਸਾਂਝੀਆਂ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਸਾਡੇ ਕੋਲ ਬਿਜਲੀ ਦੀ ਸਪਲਾਈ ਜਿਹੜੀ ਆ ਦੇਣ ਵਾਸਤੇ ਸਾਡੇ ਕੋਲ ਕੋਈ ਵੀ ਕਮੀ ਨਹੀਂ ਆ। ਸਾਡੇ ਪੰਜ ਜਿਹੜੇ ਨੇ ਥਰਮਲ ਪਲਾਂਟ ਨੇ, ਉਹਨਾਂ ਦੇ ਵਿੱਚ ਪੰਦਰਾਂ ਯੂਨਿਟ ਨੇ ਸਾਡੇ। ਇਸ ਵੇਲੇ ਪੰਦਰਾਂ ਯੂਨਿਟਾਂ ਦੇ ਵਿੱਚੋਂ ਚੌਦਾਂ ਯੂਨਿਟ ਜਿਹੜੇ ਨੇ ਚੱਲ ਰਹੇ ਨੇ। ਇੱਕ ਯੂਨਿਟ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਪ੍ਰਾਈਵੇਟ ਸੀਗਾ, ਆਪਾਂ ਖਰੀਦ ਕੇ ਸਰਕਾਰੀ ਕੀਤਾ। ਉੱਥੇ ਇੱਕ ਯੂਨਿਟ ਜਿਹੜਾ ਆ ਉਹਨੂੰ ਅਸੀਂ ਉਹ ਮੇਨਟੇਨੈਂਸ 'ਤੇ ਆ, ਉਹਨੂੰ ਵੀ ਦੋ ਤਿੰਨ ਦਿਨ ਦੇ ਵਿੱਚ ਜਿਹੜਾ ਵਰਕਿੰਗ ਕਰ ਦਿਆਂਗੇ। ਸੋ ਸਾਨੂੰ ਬਿਜਲੀ ਦੀ ਕੋਈ ਵੀ ਕਮੀ ਨਹੀਂ ਆ। ਜੇ ਕੋਲੇ ਦੀ ਗੱਲ ਕਰੀਏ ਤੇ ਕੋਲਾ ਵੀ ਸਾਡੇ ਕੋਲ ਇਸ ਵੇਲੇ ਕਾਫੀ ਮਾਤਰਾ ਦੇ ਵਿੱਚ ਕੋਲਾ ਜਿਹੜਾ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਪਿਆ ਆ। ਓਵਰਆਲ ਦੇਖੀਏ ਤੇ ਕਈ ਸਾਡੇ ਕੋਲ ਲਗਭਗ ਤੀਹ ਦਿਨ ਤੋਂ ਵੱਧ ਦਾ ਕੋਲਾ ਜਿਹੜਾ ਆ ਉਹ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਅਵੇਲੇਬਲ ਆ। ਸਾਡੇ ਕੋਲ ਬਾਕੀ ਜਿਹੜੇ ਬਿਜਲੀ ਦੇ ਪ੍ਰਬੰਧ ਨੇ, ਉਹਨਾਂ ਦੇ ਵਿੱਚ ਟਰਾਂਸਮਿਸ਼ਨ ਕਪੈਸਿਟੀ ਜਿਹੜੀ ਆ ਉਹ ਅਸੀਂ ਆਪਣੀ ਉਹ ਵੀ ਕਾਫੀ ਵਧਾਈ ਹੋਈ ਆ। ਇਸ ਵੇਲੇ ਸਾਡੇ ਕੋਲ ਦਸ ਹਜ਼ਾਰ ਇੱਕ ਸੌ ਮੈਗਾਵਾਟ ਦੀ ਟਰਾਂਸਮਿਸ਼ਨ ਅਵੇਲੇਬਲ ਟਰਾਂਸਮਿਸ਼ਨ ਕਪੈਸਿਟੀ ਜਿਹੜੀ ਉਹ ਹੈਗੀ ਆ, ਔਰ ਜੂਨ ਦੇ ਵਿੱਚ ਅਸੀਂ ਇਹਨੂੰ ਵਧਾ ਕੇ ਤੇ ਦਸ ਹਜ਼ਾਰ ਚਾਰ ਸੌ ਮੈਗਾਵਾਟ ਜਿਹੜੀ ਆ ਉਹ ਕਰ ਲਾਂਗੇ। ਇਸ ਤੋਂ ਇਲਾਵਾ ਕੁਝ ਅਸੀਂ ਬੈਂਕਿੰਗ ਵੀ ਕੀਤੀ ਹੋਈ ਆ ਦੂਜੇ ਸੂਬਿਆਂ ਨੂੰ, ਜਦੋਂ ਸਾਡੇ ਕੋਲ ਵਾਧੂ ਬਿਜਲੀ ਹੁੰਦੀ ਆ ਅਸੀਂ ਦੂਜਿਆਂ ਸੂਬਿਆਂ ਨੂੰ ਦਿੱਤੀ ਹੋਈ ਆ, ਉਹ ਵੀ ਆਪਾਂ ਇਸ ਝੋਨੇ ਦੇ ਸੀਜ਼ਨ ਦੌਰਾਨ ਜਿਹੜੀ ਆ ਆਪਣੀ ਜਿਹੜੀ ਬਿਜਲੀ ਆ ਉਹ ਉਹਨਾਂ ਤੋਂ ਬੈਂਕਿੰਗ ਜਿਹੜੀ ਅਸੀਂ ਕੀਤੀ ਹੋਈ ਆ ਉਹ ਵਾਪਸ ਲੈ ਲਾਂਗੇ। ਉਹ ਸਾਡੀ ਸੈਂਟਰਲ ਪੂਲ ਦੀ ਆ, ਉਹ ਸਾਡੇ ਹਾਈਡਲ ਨੇ। ਅਸੀਂ ਕੁੱਲ ਮਿਲਾ ਕੇ ਸਾਡੇ ਕੋਲ ਪਿਛਲੇ ਸਾਲ ਦੀ ਜਿਹੜੀ ਪੀਕ ਡਿਮਾਂਡ ਆਈ ਸੀਗੀ ਉਹ ਸੋਲਾਂ ਹਜ਼ਾਰ ਤੇ ਅਠਵੰਜਾ ਮੈਗਾਵਾਟ ਆਈ ਸੀਗੀ। ਇਸ ਵਾਰੀ ਸਾਨੂੰ ਸਾਡੀਆਂ ਐਕਸਪੈਕਟੇਸ਼ਨਸ ਨੇ, ਕਿਉਂਕਿ ਹਰ ਵਾਰੀ ਬਿਜਲੀ ਦੀ ਡਿਮਾਂਡ ਜਿਹੜੀ ਆ ਉਹ ਵੱਧਦੀ ਆ, ਸੋ ਐਕਸਪੈਕਟ ਕਰ ਰਹੇ ਹਾਂ ਅਸੀਂ ਕਿ ਸਾਡੇ ਕੋਲ ਸਤਾਰਾਂ ਕੁ ਹਜ਼ਾਰ ਮੈਗਾਵਾਟ ਦੀ ਸਾਨੂੰ ਡਿਮਾਂਡ ਜਿਹੜੀ ਉਹ ਆਏਗੀ ਔਰ ਅਸੀਂ ਉਹਦੀ ਸਪਲਾਈ ਦੇਣੀ ਆ। ਉਹਦੇ ਵਾਸਤੇ ਸਾਡੇ ਕੋਲ ਪੁਖਤਾ ਪ੍ਰਬੰਧ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੇ ਵਿੱਚ ਜਿਹੜੀ ਮੁਸ਼ਕਲ ਆ ਬਿਜਲੀ ਸਪਲਾਈ ਦੇ ਵਿੱਚ, ਉਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ ਇਸ ਝੋਨੇ ਦੇ ਸੀਜ਼ਨ ਦੌਰਾਨ। ਔਰ ਨਾਲ ਦੇ ਨਾਲ ਜਿਹੜੀ ਸਾਡੀ ਡੋਮੈਸਟਿਕ ਸਪਲਾਈ ਆ, ਕਮਰਸ਼ੀਅਲ ਇੰਟਰਸ ਇੰਡਸਟਰੀਅਲ ਸਪਲਾਈ ਆ, ਉਹ ਵੀ ਇੰਟੈਕਟ ਜਿਹੜੀ ਆ ਉਹ ਜਾਰੀ ਰਹੂਗੀ। ਸਾਡਾ ਵਿਭਾਗ, ਬਿਜਲੀ ਵਿਭਾਗ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਬੁਲੰਦੀਆਂ ਜਿਹੜੀਆਂ ਉਹ ਛੂਹ ਰਿਹਾ। ਪਿਛਲੇ ਦੋ ਜਦੋਂ ਤੋਂ ਅਸੀਂ ਪਛਵਾੜਾ ਕੋਲ ਮਾਈਨ ਸ਼ੁਰੂ ਕੀਤੀ ਆ, ਉਹਦੇ ਤੋਂ ਹੀ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਲੇ ਦੀ ਕਮੀ ਨਹੀਂ ਆ। ਜਿਵੇਂ ਮੈਂ ਤੁਹਾਨੂੰ ਹੁਣੇ ਪਹਿਲਾਂ ਵੀ ਦੱਸਿਆ ਕਿ ਅੱਜ ਵੀ ਸਾਡੇ ਕੋਲੇ ਤੀਹ ਦਿਨ ਤੋਂ ਵੱਧ ਕੋਲਾ ਜਿਹੜਾ ਸਾਡੇ ਥਰਮਲ ਪਲਾਂਟਾਂ 'ਤੇ ਸਾਡੇ ਕੋਲ ਅਵੇਲੇਬਲ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਡੇਟਸ ਅਨਾਉਂਸ ਕੀਤੀਆਂ ਨੇ, ਜਿਹੜੇ ਜਿਹੜੇ ਜ਼ੋਨ ਦੇ ਵਿੱਚ ਵੀ ਜਿਹੜਾ ਜਿਹੜਾ ਜ਼ਿਲ੍ਹਾ ਆਉਂਦਾ ਹੈ, ਉਸ ਉਹਨਾਂ ਡੇਟਸ ਤੋਂ ਉੱਥੇ ਜਿਹੜੀ ਆ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਜਾਵੇ। ਬਾਕੀ ਕੋਈ ਤੁਹਾਡਾ ਸਵਾਲ ਹੋਵੇ ਤਾਂ।
ਮੰਤਰੀ ਸਾਹਿਬ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ।